ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ, ਜੋ ਕਿ ਐਨਐਸਏ ਦੇ ਤਹਿਤ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਹਾਲਾਂਕਿ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਉਹ ਭਾਰਤ ਲਿਆਂਦਾ ਗਿਆ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਜਿਹੜਾ ਜੁਡੀਸ਼ੀਅਲ ਰਿਮਾਂਡ ਵੀ ਲਿਆ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਇਹ ਸਾਹਮਣੇ ਆਇਆ ਸੀ ਪਿਛਲੇ ਦਿਨਾਂ ਦੇ ਵਿੱਚ ਤੇ ਉਹਨਾਂ ਦੇ ਉੱਤੇ ਜਿਹੜੀ ਹੈ ਐਨਐਸਏ ਨੂੰ ਫੇਰ ਵਧਾ ਦਿੱਤਾ ਗਿਆ। ਤਾਂ ਇਸ ਦੇ ਰੋਸ ਵਜੋਂ ਅੰਮ੍ਰਿਤਸਰ ਦੇ ਵਿੱਚ ਇੱਕ ਇਕੱਠ ਕੀਤਾ ਗਿਆ ਸੀ, ਜਿਸ ਦੇ ਵਿੱਚ ਜਿਹੜੇ ਕਿ ਸੈਂਕੜਾ ਲੋਕ ਜਿਹੜੇ ਨੇ ਇੱਥੇ ਪਹੁੰਚੇ ਸਨ। ਆਖਿਰਕਾਰ ਕਦੋਂ ਕਾਲ ਦਿੱਤੀ ਗਈ ਸੀ, ਕੀ ਸਾਰਾ ਪ੍ਰੋਸੈਸ ਹੈ? ਤਾਂ ਮੇਰੇ ਨਾਲ ਸਹਿਯੋਗੀ ਜਿਹੜੇ ਅੰਮ੍ਰਿਤਸਰ ਤੋਂ ਕਲਸੀ ਸਾਹਿਬ ਜੁੜੇ ਨੇ। ਕਲਸੀ ਸਾਹਿਬ, ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ।
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਲਸੀ ਸਾਹਿਬ, ਕੀ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ? ਜਿਹੜੀ ਐਨਐਸਏ ਵਧਾਈ ਗਈ ਸੀ ਉਸ ਨੂੰ ਲੈ ਕੇ ਰੋਸ ਮਾਰਚ ਸੀ ਜਾਂ ਫਿਰ ਜਿਹੜੀ ਆ ਜਥੇਬੰਦੀ ਦੀ ਕੋਈ ਹੋਰ ਕਾਲ ਸੀ?
ਹਾਂਜੀ ਸਰ, ਇਹ ਜਿਹੜਾ ਐਨ ਐਸ ਏ ਵਧਾਈ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਉਹਨੂੰ ਲੈ ਕੇ ਇਹ ਇੱਕ ਡੀਸੀ ਸਾਹਿਬ ਨੇ, ਕਿਉਂਕਿ ਡੀਸੀ ਸਾਹਿਬ ਦੇ ਆਰਡਰਾਂ ਤੇ ਵਧੀ ਹੈਗੀ ਆ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਡੀਸੀ ਨੇ ਉਹਨਾਂ ਦੇ ਆਰਡਰ ਤੇ ਵਧੀ ਆ, ਤੇ ਉਹਨਾਂ ਨੂੰ ਅੱਜ ਸਾਰੀ ਜਥੇਬੰਦੀ ਨੇ ਇਕੱਠੇ ਹੋ ਕੇ ਇੱਕ ਮੰਗ ਪੱਤਰ ਦਿੱਤਾ ਹੈ ਵੀ ਤੁਸੀਂ ਜਿਹੜੀ ਐਨ ਐਸ ਏ ਵਧਾਈ ਗਈ ਹੈ ਕਾਹ ਤੋਂ ਵਧਾਈ ਗਈ ਹੈ, ਸਾਨੂੰ ਦੱਸਿਆ ਜਾਵੇ ਠੀਕ ਹੈ ਜੀ।
ਜੀ, ਜੀ।
ਤੇ ਅੱਜ ਉਰੇ ਬਹੁਤ ਵੱਡਾ ਇੱਕ ਇਕੱਠ ਰੱਖ ਕੇ ਜਸਹਿਰਾ ਗਰਾਊਂਡ ਤੋਂ ਚੱਲ ਕੇ ਸੰਗਤਾਂ ਨੇ ਪੈਦਲ ਮਾਰਚ ਕਰਦੇ ਹੋਏ ਡੀਸੀ ਦਫ਼ਤਰ ਤੱਕ ਪਹੁੰਚੀਆਂ। ਉੱਥੇ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਵੀ ਕੀਤਾ ਗਿਆ ਤੇ ਜਾਪ ਕਰਨ ਤੋਂ ਬਾਅਦ ਫਿਰ ਉੱਥੇ ਦੇ ਜਿਹੜੇ ਏਡੀਸੀ ਨੇ ਉਹਨਾਂ ਨੇ ਆ ਕੇ ਮੰਗ ਪੱਤਰ ਲਿੱਤਾ
ਜੀ। ਜੀ। ਕਲਸੀ ਸਾਹਿਬ, ਕਿਤਨਾ ਕਿਹਦਾ ਕਿਹਦਾ ਇਹਦੇ ਵਿੱਚ ਸਹਿਯੋਗ ਸੀਗਾ ਜਾਂ ਫਿਰ ਪਾਰਟੀ ਵੱਲੋਂ ਹੀ ਕਾਲ ਦਿੱਤੀ ਗਈ ਸੀ ਜਾਂ ਸਰਬ ਸਾਂਝੀ ਜਿਹੜੀ ਆ ਉਹ ਕਾਲ ਸੀਗੀ, ਕੋਈ ਵੀ ਇਸ ਦੇ ਵਿੱਚ ਸੀਗਾ? ਕਿਹੜੇ ਕਿਹੜੇ ਜਥੇਬੰਦੀਆਂ ਵੀ ਕੋਈ ਸ਼ਾਮਲ ਹੋਈਆਂ ਨੇ?
ਹਾਂਜੀ, ਨਿਹੰਗ ਸਿੰਘ ਜਥੇਬੰਦੀਆਂ ਵੀ ਸ਼ਾਮਲ ਹੋਈਆਂ ਇਹਦੇ ਵਿੱਚ, ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਆ ਵਾਰਿਸ ਪੰਜਾਬ ਦੇ, ਉਹਨਾਂ ਵੱਲੋਂ ਕਾਲ ਦਿੱਤੀ ਗਈ ਸੀ ਸਾਰੇ ਪੰਜਾਬ ਦੇ ਜਿਹੜੇ ਪਾਰਟੀ ਮੈਂਬਰ ਨੇ ਉਹਨਾਂ ਨੂੰ। ਤੇ ਉਸ ਦੇ ਵਿੱਚ ਭਾਈ ਜਿਹੜੇ ਆਪਣੇ ਐਮਪੀ ਨੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹ ਵੀ ਇਹਦੇ ਵਿੱਚ ਪਹੁੰਚੇ ਨੇ ਬਹੁਤ ਵੱਡਾ ਆਪਣਾ ਭਾਰੀ ਜਥਾ ਲੈ ਕੇ, ਤੇ ਉਹਨਾਂ ਨੇ ਵੀ ਪੂਰਾ ਇਹਨੂੰ ਸਮਰਪਿਤ ਕੀਤਾ ਇਸ ਅੱਜ ਦੇ ਜਿਹੜੀ ਕਾਲ ਦਿੱਤੀ ਸੀ ਉਹਨੂੰ
ਜੀ। ਹਾਂ, ਕਿਵੇਂ ਵੇਖਦੇ ਹੋ ਸਾਰੀ ਇਹ ਜਿਹੜਾ ਦੁਬਾਰਾ ਕੀ ਐਨਐਸਏ ਲਗਾਇਆ ਗਿਆ, ਹਾਲਾਂਕਿ ਭਾਰਤ ਦੇ ਵਿੱਚ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਲਿਆਂਦਾ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਆਮ ਦੀ ਭਾਈ ਅੰਮ੍ਰਿਤਪਾਲ ਦੀ ਜਿਹੜੀ ਕਿ ਉਹ ਪੰਜਾਬ ਦੇ ਵਿੱਚ ਵਾਪਸੀ ਹੋ ਸਕਦੀ ਹੈ ਭਾਰਤ ਦੇ ਵਿੱਚ?
ਦੇਖੋ ਜੀ, ਸਰਕਾਰਾਂ ਕੋਲ ਕਹਿੰਦਾ ਸਾਰੀਆਂ ਪਾਵਰਾਂ ਹੁੰਦੀਆਂ, ਸਰਕਾਰਾਂ ਕੁਝ ਵੀ ਕਰ ਸਕਦੀਆਂ। ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਵੀ ਪਿਛਲੇ ਲੰਬੇ ਸਮੇਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਖਾਲਸਾ ਹੈ ਉਹ ਕਹਿੰਦਾ ਬਾਬਾ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਤੇ ਇਹਨਾਂ ਵੱਲੋਂ ਜਿਹੜੇ ਆਰੋਪ ਲਗਾਏ ਗਏ ਨੇ ਸਰਕਾਰ ਵੱਲੋਂ, ਡੀਸੀ ਵੱਲੋਂ ਜਿਹੜੀ ਲਿਖ ਕੇ ਚਿੱਠੀ ਦਿੱਤੀ ਗਈ ਆ ਉਹਦੇ ਵਿੱਚ ਦੱਸਿਆ ਗਿਆ ਵੀ ਜਿਹੜੇ ਇਹਨਾਂ ਦੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ, ਇਹਨਾਂ ਦੀ ਜਿਹੜੀ ਗਲਤ ਗਤੀਵਿਧੀਆਂ ਨੂੰ ਦੇਖਦੇ ਹੋਏ ਜਿਹੜੀ ਇਹਦੀ ਐਨ ਐਸ ਏ ਵਧਾਈ ਗਈ ਆ।
ਜੀ ਜੀ
ਪਰ ਪਾਰਟੀ ਮੈਂਬਰਾਂ ਦਾ ਕਹਿਣਾ ਵੀ ਪਿਛਲੇ ਤਿੰਨ ਸਾਲ ਤੋਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨਜ਼ਰਬੰਦ ਨੇ, ਤੇ ਫਿਰ ਗਲਤ ਜਿਹੜੀਆਂ ਗਤੀਵਿਧੀਆਂ ਕਿੱਦਾਂ ਕਰ ਸਕਦਾ ਬੰਦਾ ਜਿਹੜਾ ਜੇਲ੍ਹ 'ਚ ਬਹਿ ਕੇ, ਤੇ ਜੇਲ੍ਹ 'ਚ ਬਹਿ ਕੇ ਜੇ ਕਰ ਸਕਦਾ ਫਿਰ ਜੇਲ੍ਹ 'ਚ ਰੱਖਣ ਦਾ ਫਾਇਦਾ ਕੀ ਆ?
ਜੀ ਜੀ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਪ੍ਰਦਰਸ਼ਨ ਹੋਣ ਦੀ ਆਸ ਹੈਗੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਨੇ ਕਿਹਾ ਵੀ ਜੇ ਸਾਡੀਆਂ ਮੰਗਾਂ ਤੇ ਨਹੀਂ ਗੌਰ ਕੀਤੀ ਜਾਊਗੀ ਤੇ ਪਾਰਟੀ ਕੋਈ ਵੱਡਾ ਐਕਸ਼ਨ ਲੈ ਸਕਦੀ ਆ, ਕੋਈ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਫੈਸਲੇ ਲਿੱਤੇ ਜਾਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਇਸ ਪ੍ਰੋਗਰਾਮ ਦੇ ਵਿੱਚ ਜੁੜ।
ਠੀਕ ਹੈ ਸਰ, thank.